ਸਾਡੀ ਪ੍ਰਾਇਓਰਟੀ ਜਿਹੜੀ ਹੈ ਨਾ, ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਦੀ ਹੈ। ਸਭ ਤੋਂ ਪਹਿਲਾਂ ਕਣਕ ਵਾਸਤੇ ਸਾਰੀਆਂ ਜ਼ਮੀਨਾਂ ਤਿਆਰ ਕਰਨੀਆਂ। ਲੋਕ ਬੜੇ ਜ਼ੋਰ ਸ਼ੋਰ ਨਾਲ ਆਪਣੇ ਖੇਤਾਂ 'ਚੋਂ ਰੇਤਾ ਚੱਕ ਰਹੇ ਨੇ, ਵੇਚ ਵੀ ਰਹੇ ਨੇ, ਨਾਲ ਨਾਲ ਘਰਾਂ ਵਾਸਤੇ ਵੀ ਵਰਤਿਆ ਜਾ ਰਿਹਾ। ਹਾਈਵੇ ਜਾਂ ਜਿਹੜੇ ਸੜਕਾਂ ਬਣੇ, ਉਹਨਾਂ ਨੂੰ ਮਿੱਟੀ ਚਾਹੀਦੀ ਹੈ, ਮਿੱਟੀ ਵੀ ਆ ਜਾਊਗੀ। ਹਜੇ ਕੋਈ ਅੰਦਾਜ਼ਾ ਨਹੀਂ ਲੱਗਿਆ ਕਿ ਕਿੰਨੇ ਪਸ਼ੂ ਮਰ ਗਏ, ਕਿੰਨੇ ਕੁ ਰੁੜ ਗਏ, ਕਿੰਨੇ ਉਹਨਾਂ ਦਾ ਨੁਕਸਾਨ ਹੋ ਗਿਆ, ਦੁਧਾਰੂ ਕਿੰਨੇ ਸੀ ਉਹ ਚੋਂ। ਟੀਕਾਕਰਨ ਤਾਂ ਸ਼ੁਰੂ ਕਰ ਦਿੱਤਾ ਕਿ ਪਸ਼ੂਆਂ 'ਚ ਬਿਮਾਰੀ ਕਈ ਵਾਰੀ ਜਿਵੇਂ ਜਲਦੀ ਫੈਲ ਜਾਂਦੀ ਹੈ। ਜਦੋਂ ਪਸ਼ੂਆਂ ਦਾ ਆ ਗਿਆ ਤਾਂ ਪਸ਼ੂਆਂ ਦਾ ਵੀ ਪ੍ਰੋਪਰ ਮੁਆਵਜ਼ਾ ਦੇਵਾਂਗੇ। ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ, ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਉਹਨੂੰ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਹੈ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ, ਉਹ ਪਟਵਾਰੀ ਸਾਹਿਬ ਜਿਹੜੇ ਨੇ, ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ ਉਹਨਾਂ ਦਾ ਕਹਿ ਦਿੰਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। 26 26 ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, 39 39 ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੇ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।